ਕੀ ਗੱਲ, ਟਰੈਕਟਰ ਤਾਂ ਸਾਡਾ ਅੰਗ ਹੈ, ਸਾਡਾ ਹਿੱਸਾ ਹੈ। ਇਹਦੇ ਨਾਲ ਤਾਂ ਸਾਨੂੰ ਹੌਸਲਾ ਵੱਧਦਾ, ਸਾਡੇ ਬੱਚਿਆਂ ਨੂੰ ਹੌਸਲਾ ਵੀ ਹਾਂ ਅਸੀਂ ਜਾਂਦੇ ਹਾਂ ਆਪਦੀ ਗੱਡੀ ਲਈ। ਰੇਲ ਗੱਡੀ ਦਾ ਕੀ ਹੈ, ਕਿੱਥੇ ਪਾਰਟੀ ਹੈ?
ਕਿਸਾਨ ਦਾ ਸਾਧਨ ਟਰੈਕਟਰ, ਟਰੈਕਟਰ ਲੈ ਕੇ ਆਏਗਾ ਨਾ ਕਿਸਾਨ, ਹਨਾ? ਟਰੈਕਟਰ ਤੇ ਜਾਵਾਂਗੇ ਆਪਾਂ ਨਾ, ਜਦੋਂ ਸਾਨੂੰ ਟਰੈਕਟਰ ਮਿਲਿਆ ਸਾਨੂੰ, ਹਨਾ, ਖਾਨਦਾਨੀ ਸਾਨੂੰ ਦਿੱਤਾ ਹੋਇਆ, ਤੇ ਟਰੈਕਟਰ ਤੇ ਜੰਗ ਲੜਾਂਗੇ ਨਾ ਆਪਾਂ, ਹਨਾ?
ਜਿਹੜੇ ਸਾਡੇ ਕੋਲੇ ਸਾਧਨ ਨੇ ਕਾਕੇ, ਉਹੀ ਲੈ ਕੇ ਅਸੀਂ ਖਾਣਾ ਲੈਣਾ। ਉਹ ਹੋਰ ਬਾਕੀ ਦੇ ਕਿੰਨੇ ਦਾਖਲ ਨੇ ਸਿੰਘ ਦੇ? ਇੱਕ ਦੇ ਲੱਗੀ ਤਾਂ ਉਹ ਹੋ ਗਿਆ। ਫਿਰ ਗੁਰੂ ਦੀ ਫੌਜ ਆ, ਉਹਦਾ ਭਾਵੇਂ ਕਤਲ ਹੋ ਜਾਂਦਾ ਤਾਂ ਨਹੀਂ ਤੀ ਦਰਦ।
ਜਦਣ ਮਾਤਾ ਸਾਰਿਆਂ ਤੋਂ।
200 300 ਬੰਦਾ ਫੱਟੜ ਹੋ ਗਿਆ ਪਰਸੋਂ ਦਾ, ਉਹਦਾ ਦਰਦ ਨਹੀਂ।
ਹਾਂਜੀ ਹਾਂਜੀ,
ਇਹਦਾ ਤਾਂ
ਮੁੱਖ ਮੰਤਰੀ ਕਹਿੰਦਾ ਜਿਉਂਦਿਆਂ ਚ ਹੋਵੇ ਜੇ ਕਿਤੇ ਸੁਣਦਾ ਗਿਣਦਾ, ਇੱਥੇ ਆ ਕੇ ਜਨਤਾ ਦੇ ਨਾਲ ਖੜੇ ਵੀ ਤੁਹਾਡਾ ਮਤਲਬ ਕੀ ਪੰਜਾਬ 'ਚ ਗੋਲਾ ਸਿੱਟਣ ਦਾ? ਸਿੱਟ ਨਹੀਂ ਸਕਦੇ। ਜਾਂ ਆਪਾਂ ਹਰਿਆਣੇ 'ਚ ਵੜਾਂਗੇ ਫਿਰ ਇਹ ਕਰ ਲੈਣਗੇ ਹੱਥ। ਪਰਾਲੀ ਦੀ ਅੱਗ ਲਾ ਦੋ ਜਾਂ ਉਧਰ ਨੂੰ ਹਵਾ ਹੋਵੇ ਆ ਭੱਜ ਜਾਣਗੇ ਵਿੱਚ ਦੀ ਪਾਪਾ ਖਿੱਚ ਲੋ।
ਇੱਧਰ ਇਹ ਮਤਲਬ ਇਹ ਜਿਹੜੇ ਆਈਡੀਆ ਨੇ, ਮਤਲਬ ਵਰਤਣੇ ਚਾਹੀਦੇ ਆ ਇਹਨਾਂ ਦੇ ਉੱਤੇ, ਫੇਰ ਪੁਲਿਸ ਪਿੱਛੇ ਹਟੇਗੀ।
ਕਹ ਹੋਰ ਹੁਣ, ਹੋਰ ਹੁਣ ਉਹ ਐਂ ਤਾਂ ਨਹੀਂ ਸਰਨਾ ਹੈਗਾ ਵੀ ਗੋਲਾ ਆਊਗਾ ਹੁਣ ਆਪਣੇ ਅੱਖਾਂ 'ਚ ਐ ਨਹੀਂ ਸਰਨਾ।
ਉਹ ਤਾਂ 3 ਦਿਨ ਹੋ ਗਏ, ਉਹ ਤਾਂ 3 ਦਿਨ ਹੋ ਗਏ ਲਗਾਤਾਰ ਫੇਰ ਰਹੇ ਡਾਂਗ।
ਇਹ ਆਪਾਂ ਨੂੰ ਵੀ ਕਾਕੇ ਜਦ ਉਧਰ ਨੂੰ ਹਵਾ ਹੁੰਦੀ ਆ, ਇੱਥੇ ਟਰਾਲੀ ਲਿਆ ਕੇ ਰੱਖੋ, ਸੁੱਟ ਕੇ ਚਾਰ ਉੱਤੇ ਪਾਣੀ ਪਾਤਾ, ਜਿਆਦੇ ਧੂਆਂ ਹੋਊਗਾ ਹਵਾ ਨਾਲ, ਉਹਨੇ ਆਪੇ ਹਵਾ ਲੈ
ਅੱਖਾਂ 'ਚ ਜਾਏਗਾ ਨਾ।
ਹਰਿਆਣੇ ਦਾ
ਉਹ ਆਪੇ ਭੱਜਣ।
ਬਹੁਤ ਸਹੀ ਗੱਲ ਆ, ਸਹੀ ਗੱਲ ਆ।
ਮੁੱਖ ਮੰਤਰੀ ਕਹਿੰਦਾ, ਬੇਬੇ, ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਇਹਨਾਂ ਨੂੰ ਜੇ ਅੰਦੋਲਨ ਕਰਨਾ, ਕਹਿੰਦੇ ਰੇਲ ਗੱਡੀਆਂ ਤੇ ਜਾਣ, ਟਰੈਕਟਰ ਲੈ ਕੇ ਜਾਣ ਦਾ ਕੀ ਮਤਲਬ ਹੈ? ਕਹਿੰਦੇ ਰੇਲ ਗੱਡੀਆਂ ਜਾਣ ਕਹਿੰਦੇ।
ਕਹਿੰਦੇ ਰੇਲ ਗੱਡੀਆਂ ਤੇ ਜਾ। ਕੀ ਗੱਲ, ਟਰੈਕਟਰ ਤਾਂ ਸਾਡਾ ਅੰਗ ਹੈ, ਸਾਡਾ ਹਿੱਸਾ ਹੈ। ਇਹਦੇ ਨਾਲ ਤਾਂ ਸਾਨੂੰ ਹੌਸਲਾ ਵੱਧਦਾ, ਸਾਡੇ ਬੱਚਿਆਂ ਨੂੰ ਹੌਸਲਾ ਵੀ ਹਾਂ ਅਸੀਂ ਜਾਂਦੇ ਹਾਂ ਆਪਦੀ ਗੱਡੀ ਲਈ। ਰੇਲ ਗੱਡੀ ਦਾ ਕੀ ਆ, ਕਿੱਥੇ ਪਾਰਟੀ ਹੈ?
ਕਿਸਾਨ ਦਾ ਸਾਧਨ ਟਰੈਕਟਰ, ਟਰੈਕਟਰ ਲੈ ਕੇ ਆਏਗਾ ਨਾ ਕਿਸਾਨ, ਹਨਾ? ਟਰੈਕਟਰ ਤੇ ਜਾਵਾਂਗੇ ਆਪਾਂ ਨਾ, ਜਦੋਂ ਸਾਨੂੰ ਟਰੈਕਟਰ ਮਿਲਿਆ ਸਾਨੂੰ, ਹਨਾ, ਖਾਨਦਾਨੀ ਸਾਨੂੰ ਦਿੱਤਾ ਹੋਇਆ, ਤੇ ਟਰੈਕਟਰ ਤੇ ਜੰਗ ਲੜਾਂਗੇ ਨਾ ਆਪਾਂ, ਹਨਾ?
ਜਿਹੜੇ ਸਾਡੇ ਕੋਲੇ ਸਾਧਨ ਨੇ ਕਾਕੇ, ਉਹੀ ਲੈ ਕੇ ਅਸੀਂ ਖਾਣਾ ਲੈਣਾ।
ਤੁਹਾਨੂੰ ਇਹ ਚੀਜ਼ਾਂ ਕਿਉਂ ਲੱਗਦੀਆਂ ਨੇ ਕਿ ਇਹ ਤੁਹਾਨੂੰ ਬੋਲਣਾ ਪਿਆ ਰਿਹਾ?
ਹੋਊ ਆਪਦੇ ਘਰ ਨੂੰ ਹੋਊ, ਸਾਡਾ ਸਾਲੇ ਲੱਗਦੇ ਨੇ। ਮੰਤਰੀ ਨੇ, ਮੰਤਰੀ ਕਿਤੇ ਮਾਂ ਨੇ ਜੰਮ ਕੇ ਧਰੇ ਤੇ ਆਪਾਂ ਹੀ ਬਣਾਏ ਤੇ ਜਾਂ ਤਾਂ ਭੱਜੇ ਫਿਰਦੇ ਤੇ ਹਾਂ ਮੋਦੀ ਮੋਦੀ ਮੋਦੀ, ਲੈ ਲਓ ਮੋਦੀ।
ਹਰਿਆਣੇ ਨਾਲ ਤਾਂ ਰਿਸ਼ਤੇਦਾਰੀ ਪਹਿਲੇ ਹੀ ਪੰਜਾਬ ਦੀ ਕਹਿੰਦੇ। ਹੁਣ ਤਾਂ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਵੀ, ਕਹਿੰਦੇ ਸਰਕਾਰ ਹੀ ਭੰਗ ਹੋ ਜਾਏਗੀ, ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ, ਕਹਿੰਦੇ ਫਿਰ ਜਾਏ ਦਾ ਫਾਇਦਾ ਕੀ ਹੈ?
ਹੁਣ ਤੁਹਾਡੇ ਹੱਥ 'ਚ ਮੋਦੀ ਵੀ ਨਹੀਂ ਆਉਂਦੀ।
ਕਹਿੰਦੇ ਹੁਣ ਤਾਂ ਬਿੱਲ ਪਾਸ ਹੋ ਗਿਆ, ਸਾਰਾ ਕੁਝ ਹੋ ਗਿਆ ਕਹਿੰਦੇ।
ਐਂ ਕਿਵੇਂ ਭੰਗ ਹੋ ਜੂਗੀ? ਐਂ ਕਿਵੇਂ ਭੰਗ ਹੋ ਜੂ? ਜਿੰਨਾ ਚਿਰ ਬਾਜਾਂ ਵਾਲੇ ਦੀ ਅਣਸ ਜਿਉਂਦੀ ਆ, ਭੰਗ ਕਰਨ ਵਾਲੇ ਜੰਮੇ ਨਹੀਂ ਹੋਣਗੇ, ਜੇ ਜੰਮਣਗੇ।
ਮਤਲਬ ਆਪਣੀ ਹੱਥੀਂ ਭੰਗ ਕਰੋਗੇ ਸਰਕਾਰ?
ਹੈ
ਆਪਣੇ ਹੱਥੀਂ ਕਰੋਗੇ ਸਰਕਾਰ ਕੇਂਦਰ ਦੀ ਜਿਹੜੀ?
ਹਾਂ, ਕਰ ਸਕਦੇ ਆ ਜੇ ਆਪਣਾ ਥਬਾਕ ਹੋਵੇ। ਸਰਕਾਰ ਆਪਣੇ ਮੂਹਰੇ ਕੀ ਕਰ ਸਕਦੀ ਹੈ ਜੇ ਆਪਣੇ ਚ ਗਵਾਰ ਨਾ ਵੜਨ? ਕੀ ਕਰ ਲੂ?
ਸਰਕਾਰ ਆਪਣੀ ਚੁਣੀ ਹੋਈ।
ਅੱਜ ਨਿਹੰਗ ਸਿੰਘਾਂ ਦੇ ਗੋਲੀਆਂ ਵੱਜੀਆਂ, ਮੁੰਡਿਆਂ ਦੇ ਵਿੱਚ ਬੜਾ ਰੋਸ ਹੈ, ਕਹਿੰਦੇ ਬਾਣੀ ਵਾਲੇ ਸਿੰਘਾਂ ਦੇ ਉੱਤੇ ਕਹਿੰਦੇ ਗੋਲੀਆਂ ਚਲਾ ਦਿੱਤੀਆਂ।
ਆ ਹੁਣ ਤਾਂ
ਉਹ ਹਜੇ ਵੀ ਕਹਿੰਦੇ ਦਾਖਲ ਆ ਕਹਿੰਦੇ ਹਸਪਤਾਲ ਦੇ ਵਿੱਚ, ਉਹ ਤਾਂ ਹਜੇ ਵੀ ਇੱਥੇ ਆ ਰਹੇ।
ਚੱਲ ਕੋਈ ਨਾ, ਫੇਰ ਕੀ ਹੋ ਗਿਆ ਆਪਣੇ ਨਾ। ਉਹ ਹੋਰ ਬਾਕੀ ਦੇ ਕਿੰਨੇ ਦਾਖਲ ਨੇ ਸਿੰਘ ਦੇ? ਇੱਕ ਦੇ ਲੱਗੀ ਤਾਂ ਉਹ ਹੋ ਗਿਆ।
ਹੂੰ ਹੂੰ
ਫਿਰ ਗੁਰੂ ਦੀ ਫੌਜ ਆ, ਉਹਦਾ ਭਾਵੇਂ ਕਤਲ ਹੋ ਜਾਂਦਾ ਤਾਂ ਨਹੀਂ ਤੀ ਦਰਦ, ਉਹ ਤਾਂ ਨਹੀਂ ਤੀ ਦਰਦ।
ਹੂੰ ਹੂੰ
ਉਹ ਗੁਰੂ ਦੀ ਫੌਜ ਆ, ਮਰਨ ਹੁਣ ਮੂਹਰੇ ਆ ਕੇ ਉੱਥੇ ਭੱਲੇ ਦਿਖਾਉਣ ਜਾਣਦੇ ਨੇ, ਚੱਕਰ ਲਾ ਲਏ, ਕਦੇ ਕੁਛ ਲਾ ਲਿਆ।
ਇਹ ਗੁਰੂ ਲਾਡਲੀ ਫੌਜ। ਹਾਂਜੀ,
ਹੁਣ ਆਉਣ ਇੱਥੇ, ਇੱਕ ਦੇ ਗੋਲੀਆਂ ਲੱਗ ਗਈਆਂ, ਜ਼ੁਲਮ ਆ ਗਿਆ।
ਸਹੀ ਗੱਲ ਆ,
ਆ ਸਾਡੇ ਆ ਬੱਚੇ ਨਹੀਂ, ਇਹ ਵੀ ਉਹੋ ਜਿਹੇ ਹੀ ਨੇ।
ਬਿਲਕੁਲ। ਜਦਣ ਮਾਤਾ ਸਾਰਿਆਂ ਨੂੰ।
200 300 ਬੰਦਾ ਫੱਟੜ ਹੋ ਗਿਆ ਪਰਸੋਂ ਦਾ, ਉਹਦਾ ਦਰਦ ਨਹੀਂ।
ਹਾਂਜੀ ਹਾਂਜੀ ਹਾਂ।
ਇਹਦਾ ਫਿਰ ਜਵਾਬ ਕੌਣ ਮੰਗੇਗਾ? ਪੰਜਾਬ ਦੇ ਮੁੱਖ ਮੰਤਰੀ ਮੰਗਣ ਜਾਂ ਫਿਰ ਕੌਣ ਮੰਗੇ ਇਸ ਦਾ ਜਵਾਬ?
ਉਹ ਮੁੱਖ ਮੰਤਰੀ ਵੀ ਗੂੰਗਾ ਹੋਇਆ ਬੈਠਾ। ਇਹ ਮੁੱਖ ਮੰਤਰੀ ਕਿ ਨਾ ਜਿਉਂਦਿਆਂ ਚ ਹੋਵੇ ਜੇ ਕਿਤੇ ਸੁਣਦਾ ਗਿਣਦਾ, ਇੱਥੇ ਆ ਕੇ ਜਨਤਾ ਦੇ ਨਾਲ ਖੜੇ ਵੀ ਤੁਹਾਡਾ ਮਤਲਬ ਕੀ ਪੰਜਾਬ ਚ ਗੋਲਾ ਸਿੱਟਣ ਦਾ?
ਹੂੰ ਹੂੰ
ਸਿੱਟ ਨਹੀਂ ਸਕਦੇ।
ਹੂੰ
ਜੇ ਆਪਾਂ ਹਰਿਆਣੇ ਚ ਵੜਾਂਗੇ ਫੇਰ ਇਹ ਕਰ ਲੈਣਗੇ ਹੱਥ
ਹੂੰ ਤਾਂ ਬਿਲਕੁਲ ਇਹ ਮਾਤਾ ਹੋਰੀ ਪਹੁੰਚੇ ਨੇ।
ਧਾਰਾ ਕੇ ਮਾਰਨਾ ਕਿ ਫਿਰ ਤਾਂ ਜ਼ੁਲਮ ਹੈ।
ਹੂੰ
ਅਸੀਂ ਆਪਣੇ ਘਰੇ ਬੈਠੇ ਆ, ਆਪਣੀ ਹੱਦਬੰਦੀ ਦੇ ਅੰਦਰ ਬੈਠੇ ਆ।
ਹੂੰ ਹੂੰ
ਉਹਨਾਂ ਦਾ ਮਤਲਬ ਕੀ ਇੱਧਰ ਗੋਲਾ ਸਿੱਟਣ ਦਾ?
ਹੂੰ
ਹੁਣ ਉਹਨਾਂ ਦੇ ਡੇਲੇ ਫੁੱਟੇ ਹੋਏ ਨਾ ਖੱਚਰ ਦੇ ਨਾਲੇ ਮੋਦੀ ਦੇ।
ਉਹ ਤਾਂ ਕਹਿੰਦੇ ਪਬਲਿਕ ਪਲੇਸ ਨੂੰ ਨੁਕਸਾਨ ਪਹੁੰਚਾਉਣ ਆ ਰਹੇ ਨੇ, ਕਹਿੰਦੇ ਐਵੇਂ ਨੁਕਸਾਨ ਹੋਏਗਾ, ਨਾਲੇ ਖਰਚਾ ਵੀ ਇਹਨਾਂ ਤੋਂ ਲਵਾਂਗੇ, ਕਹਿੰਦੇ ਜਿਹੜਾ ਇਹ ਨੁਕਸਾਨ ਕਰ ਰਹੇ ਆ, ਕਹਿੰਦੇ ਖੱਟਰ ਕਹਿੰਦਾ ਇਹ, ਕਹਿੰਦੇ ਜਿਹੜਾ ਕੁਝ ਨੁਕਸਾਨ ਹੋ ਰਿਹਾ ਇੱਥੇ, ਕਹਿੰਦੇ ਖਰਚਾ ਇਹਨਾਂ ਤੋਂ ਹੀ ਲਵਾਂਗੇ ਕਹਿੰਦੇ।
ਕਾਹਦਾ ਕਰਤਾ ਕੀ? ਕਾਹਦਾ ਨੁਕਸਾਨ ਕਰਦਾ? ਨੁਕਸਾਨ ਤਾਂ ਤੁਸੀਂ ਕਰ ਦੋ ਪੁੱਤ ਖਣਿਓ, ਸਾਡੇ ਤਾਂ ਜਵਾਨ ਤਾਂ 250 ਜਵਾਨ ਪਿਆ ਫੱਟੜ ਹੋਇਆ।
ਹੂੰ ਹੂੰ
ਨੁਕਸਾਨ ਤਾਂ ਤੁਸੀਂ ਕਰਦੇ ਹੋ।
ਹੂੰ
ਅਸੀਂ ਤਾਂ ਸ਼ਾਂਤਮਈਆਂ, ਹੱਥਾਂ ਖਾਲੀ ਨੇ।
ਹੂੰ
ਤੁਸੀਂ ਦੇ ਤੌਰ ਤੇ ਇੱਥੇ ਭਈਏ ਬੰਦੂਕਾਂ ਦੇ ਦੇ ਹੈਂ, ਹੋਰ ਕੋਈ ਤੁਹਾਨੂੰ ਦਿਆ ਨਹੀਂ, ਤੁਹਾਨੂੰ ਭਈਏ ਹੀ ਦੇ ਗਿਆ।
ਹੂੰ।
ਜਿਨ੍ਹਾਂ ਨੂੰ ਰਹਿਮ ਨਹੀਂ, ਉਹ ਭਈਏ ਆਪਣੀ ਸਿਰ ਚੜਾਏ ਹੋਏ ਨੇ, ਆਪਾਂ ਨੂੰ ਦੁੱਖ।